ਕੱਲ੍ਹ ਨੂੰ ਛੱਬੀ ਜਨਵਰੀ ਦਾ ਦਿਨ ਹੈ ਔਰ ਸਾਡੇ ਦੇਸ਼ ਦੇ ਇਤਿਹਾਸ ਦੇ ਵਿੱਚ ਗਣਤੰਤਰ ਦਿਵਸ ਦੀ ਬਹੁਤ ਵੱਡੀ ਅਹਿਮੀਅਤ ਹੈ। ਆਜ਼ਾਦੀ ਤੋਂ ਬਾਅਦ ਬਹੁਤ ਵੱਡੀ ਸੋਚ ਨੂੰ ਮੁੱਖ ਰੱਖ ਕੇ ਤੇ ਦੇਸ਼ ਦਾ ਸੰਵਿਧਾਨ ਜਿਹੜਾ ਉਹ ਤਿਆਰ ਕੀਤਾ ਗਿਆ ਸੀ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਲਾਗੂ ਕੀਤਾ ਗਿਆ ਸੀ। ਕੱਲ੍ਹ ਨੂੰ ਛੱਬੀ ਜਨਵਰੀ ਹੈ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਮੁਬਾਰਕਬਾਦ ਵੀ, ਪਰਸੋਂ ਛੱਬੀ ਜਨਵਰੀ ਹੈ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਮੁਬਾਰਕਬਾਦ ਵੀ ਦਿੰਦਾ। ਪਰ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਵੀ, ਮੈਂ ਵੀ, ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਵੀ ਆਪਣੇ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਨਿਭਾ ਕੇ ਗਵਰਨਰ ਸਾਹਿਬ ਕੋਲੇ ਬੇਨਤੀ ਕਰਕੇ ਆਏ ਹਾਂ ਕਿ ਇਸ ਦਿਨ ਦੀ ਅਹਿਮੀਅਤ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਸ਼ਖਸੀਅਤਾਂ ਛੱਬੀ ਜਨਵਰੀ ਨੂੰ ਝੰਡਾ ਝੁਲਾਉਣ ਜਾ ਰਹੀਆਂ, ਕਿਰਪਾ ਕਰਕੇ ਇਹ ਗੱਲ ਇਨਸ਼ੋਰ ਕਰੋ ਕਿ ਉਹ ਵਿਅਕਤੀ ਜਿਨ੍ਹਾਂ ਦੇ ਉੱਤੇ ਬਹੁਤ ਘਟੀਆ ਤਰੀਕੇ ਦੇ ਦੋਸ਼ ਆ, ਜਿਹਦੇ ਵਿੱਚ ਕਟਾਰੂ ਚੱਕ ਸ਼ਾਮਲ ਆ, ਜਿਹਦੀਆਂ ਸੀਡੀਆਂ ਪਹਿਲਾਂ ਗਵਰਨਰ ਸਾਹਿਬ ਨੂੰ ਦਿੱਤੀਆਂ ਜਾ ਚੁੱਕੀਆਂ, ਜਿਹਦੇ ਵਿੱਚ ਅੱਜ ਇੱਕ ਹੋਰ ਮੰਤਰੀ ਦੇ ਸਾਰੇ ਸਬੂਤ ਜਿਹੜੇ ਆ ਉਹਦਾ ਵਿਸਤਾਰ ਤੁਹਾਨੂੰ ਮਜੀਠੀਆ ਸਾਹਿਬ ਹੁਣੇ ਦੱਸ ਦਿੰਦੇ ਆ। ਬਲਕਾਰ ਸਿੰਘ ਜਿਹੜਾ ਕੈਬਨਿਟ ਮਿਨਿਸਟਰ ਆ, ਉਹਦੇ ਸਾਰੇ ਸਬੂਤ, ਜੋ ਕੁਝ ਹਰਕਤਾਂ ਮੰਤਰੀ ਵੱਲੋਂ ਕੀਤੀਆਂ ਜਾ ਰਹੀਆਂ, ਵੀਡੀਓ ਸਮੇਤ ਉਹ ਵੀ ਗਵਰਨਰ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ। ਇੱਕ ਮੰਤਰੀ ਅਮਨ ਅਰੋੜਾ, ਜਿਨ੍ਹਾਂ ਤੇ ਅਦਾਲਤ ਨੇ ਫੈਸਲਾ ਕੀਤਾ, ਸਜ਼ਾ ਹੋ ਚੁੱਕੀ ਆ ਔਰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਮੁਤਾਬਕ ਦੋ ਸਾਲ ਦੀ ਸਜ਼ਾ ਹੋਣ ਤੇ ਇੱਕ ਮਿੰਟ ਵੀ ਉਸ ਤੋਂ ਬਾਅਦ ਉਹ ਐਮਐਲਏ ਨਹੀਂ ਰਹਿ ਸਕਦੇ। ਜੇ ਐਮਐਲਏ ਨਹੀਂ ਰਹਿ ਸਕਦੇ ਤਾਂ ਮੰਤਰੀ ਕਿੱਥੋਂ ਰਹਿ ਸਕਦੇ ਆ? ਉਹਨਾਂ ਦਾ ਵੀ ਜ਼ਿਕਰ ਇਸ ਰਿਪਰੈਜ਼ੈਂਟੇਸ਼ਨ ਜਿਹੜੀ ਅਸੀਂ ਲੰਬੀ ਚੌੜੀ ਸਾਰੀ ਬਣਾ ਕੇ ਦੇ ਕੇ ਆਏ ਆ। ਇਸੇ ਤਰ੍ਹਾਂ ਇੱਕ ਸਾਬਕਾ ਐਮਐਲਏ ਅਮਰਜੀਤ ਸਿੰਘ ਸੰਦੋਆ ਦਾ ਵੀ ਜ਼ਿਕਰ ਆ, ਜਿਹਨੂੰ ਝੂਠੀਆਂ ਪੁਲਿਸ ਕਲੀਅਰੈਂਸ ਦੇ ਕੇ ਕੈਨੇਡਾ ਦੀਆਂ ਸੈਰਾਂ ਕਰਵਾਈਆਂ ਜਾ ਰਹੀਆਂ। ਸਪੀਕਰ ਸਾਹਿਬ ਆਪ ਨਾਲ ਖੜ ਕੇ ਉਹਦੀ ਜ਼ਿੰਮੇਵਾਰੀ ਲੈ ਰਹੇ ਆ, ਜਿਨ੍ਹਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਵਿਧਾਨ ਸਭਾ ਦੇ ਕਸਟੋਡੀਅਨ ਹੋਣ ਦੇ ਨਾਤੇ ਪੈਂਦੀ ਆ। ਉਹ ਆਪ ਗਲਤ ਸਰਟੀਫਿਕੇਸ਼ਨ ਦੇ ਤਰੀਕੇ ਉਹਨਾਂ ਨੂੰ ਕੈਨੇਡਾ ਵਰਗੇ ਦੇਸ਼ਾਂ ਦੀਆਂ ਸੈਰਾਂ ਜਿਹੜੀਆਂ ਉਹ ਸਰਟੀਫਾਈ ਕਰਕੇ ਨਾਲ ਪੁਲਿਸ ਤੋਂ ਸਰਟੀਫਾਈ ਕਰਵਾ ਕੇ ਕਰਵਾ ਰਹੇ।
ਇਸ ਕਰਕੇ ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਮੰਤਰੀ ਸਾਹਿਬਾਨਾਂ ਨੇ ਝੰਡੇ ਝੁਲਾਉਣ ਵਾਸਤੇ ਜਾਣਾ ਔਰ ਇਸ ਦਿਨ ਉੱਥੇ ਸਾਡੀ ਪੁਲਿਸ ਵੀ ਉੱਥੇ ਮੌਜੂਦ ਹੁੰਦੀ ਆ, ਉਹਨਾਂ ਨੇ ਸਲੂਟ ਵੀ ਕਰਨਾ ਇਹਨਾਂ ਸਾਰਿਆਂ ਨੂੰ। ਉੱਥੇ ਸਕੂਲਾਂ ਦੇ ਬੱਚੇ ਵੀ ਹੁੰਦੇ ਆ, ਜਿਨ੍ਹਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਇਹ ਜਿਹੜਾ ਸਾਡਾ ਦੇਸ਼ ਦਾ ਰਾਸ਼ਟਰੀ ਝੰਡਾ ਝੁਲਾਉਣ ਵਾਸਤੇ ਮੰਤਰੀ ਸਾਹਿਬ ਆਏ ਆ, ਇਹ ਬਹੁਤ ਵੱਡੀ ਸ਼ਖਸੀਅਤ ਹੈ। ਉਹਨਾਂ ਬੱਚਿਆਂ ਨੇ ਇੱਕ ਰੋਲ ਮਾਡਲ ਦੇ ਤੌਰ ਦੇ ਉੱਤੇ ਇਹਨਾਂ ਨੂੰ ਫਾਲੋ ਵੀ ਕਰਨਾ। ਤੇ ਅਸੀਂ ਅੱਜ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਏ ਹਾਂ ਕਿ ਗਵਰਨਰ ਸਾਹਿਬ ਨੂੰ ਕਿ ਤੁਸੀਂ ਸਾਡੇ ਕਨਸਟੀਟਿਊਸ਼ਨਲ ਹੈੱਡ ਹੋ, ਤੁਸੀਂ ਦੇਖਣਾ ਕਿ ਸੂਬੇ ਦੇ ਵਿੱਚ ਸੰਵਿਧਾਨ ਲਾਗੂ ਹੁੰਦਾ ਕਿ ਨਹੀਂ ਹੁੰਦਾ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਇਸ ਤਰ੍ਹਾਂ ਦੇ ਵਿਅਕਤੀ ਜਿਨ੍ਹਾਂ ਦੇ ਉੱਤੇ ਕਿਸੇ ਦੇ ਮੁੰਡੇ ਦੇ ਨਾਲ ਬਦਫੈਲੀ ਕਰਨ ਦੇ ਦੋਸ਼ ਹੈ, ਕਿਸੇ ਦੇ ਨਾਲ ਕਿਸੇ ਲੇਡੀ ਨੂੰ ਐਕਸਪਲੋਇਟ ਕਰਨ ਦੇ ਜਿਹੜੇ ਆ ਉਹ ਝੂਠੇ ਦੋਸ਼ ਆ, ਉਹ ਦੋਸ਼ ਆ, ਇਹਨਾਂ ਦੀ ਸਾਰਿਆਂ ਦੋਸ਼ਾਂ ਦੀ ਜਿਹੜੀ ਹੈ ਨਿਰਪੱਖ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਤੁਰੰਤ ਜਿਹੜਾ ਆਪਣੀ ਵਜ਼ਾਰਤ ਦੇ ਵਿੱਚੋਂ ਡਿਸਮਿਸ ਕਰਨਾ ਚਾਹੀਦਾ।